ਦਿਨ ਚੜ੍ਹਦੇ ਹੀ ਅੰਮ੍ਰਿਤਸਰ ਹਲਕੇ ਤੋਂ ਜੇਕਰ ਮਜੀਠੇ ਦੀ ਗੱਲ ਕੀਤੀ ਜਾਵੇ ਤਾਂ ਮਜੀਠੇ ਦੇ ਤਿੰਨ ਪਿੰਡਾਂ ਦੇ ਵਿੱਚ ਰੋਣ ਕੁਰਲਾਉਂਦੀਆਂ ਆਵਾਜ਼ਾਂ ਦੇ ਨਾਲ ਸ਼ੁਰੂ ਹੋਇਆ। ਤੁਹਾਨੂੰ ਦੱਸ ਦੇ ਕਿ ਅੰਮ੍ਰਿਤਸਰ ਜ਼ਿਲ੍ਹੇ ਦੇ ਹਲਕਾ ਮਜੀਠਾ ਦੇ ਤਿੰਨ ਪਿੰਡ, ਜਿੱਥੇ ਦੇਰ ਰਾਤ ਮਜ਼ਦੂਰਾਂ ਦੇ ਵੱਲੋਂ ਜ਼ਹਿਰੀਲੀ ਸ਼ਰਾਬ ਪੀਣ ਦੇ ਕਾਰਨ, ਜੋ ਕਿ ਹੁਣ ਤੱਕ ਦੀ ਜੇਕਰ ਗਿਣਤੀ ਦੀ ਗੱਲ ਕਰ ਲਈਏ ਤਾਂ ਪੰਦਰਾਂ ਤੋਂ ਅਠਾਰਾਂ ਦੇ ਵਿਚਕਾਰ ਗਿਣਤੀ ਦੱਸੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਹਲਕਾ ਮਜੀਠੀਏ ਦੇ ਤਿੰਨ ਪਿੰਡ ਕਿਹੜੇ-ਕਿਹੜੇ ਨੇ? ਭੰਗਾਲੀ ਕਲਾਂ, ਮਰਾੜੀ ਕਲਾਂ ਅਤੇ ਜੈਤੀਪੁਰ। ਇਹਨਾਂ ਤਿੰਨਾਂ ਪਿੰਡਾਂ ਦੇ ਵਿੱਚ ਪੰਦਰਾਂ ਤੋਂ ਅਠਾਰਾਂ ਘਰਾਂ ਦੇ ਵਿੱਚ ਸੱਥਰ ਵਿਛ ਚੁੱਕੇ ਨੇ ਅਤੇ ਰੋਣ ਕੁਰਲਾਉਣ ਦੀਆਂ ਆਵਾਜ਼ਾਂ ਆ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਜਿਨ੍ਹਾਂ ਦੀ ਮੌਤ ਹੋਈ ਆ, ਸਾਰੇ ਦੇ ਸਾਰੇ ਗਰੀਬ ਪਰਿਵਾਰ ਨਾਲ ਸੰਬੰਧਿਤ ਵਿਅਕਤੀ ਸੀ। ਉੱਥੇ ਹੀ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਅਤੇ ਆਪੋਜੀਸ਼ਨ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਇਹਨਾਂ ਪਿੰਡਾਂ ਦੇ ਵਿੱਚ ਦੁੱਖ ਸਾਂਝਾ ਕਰਨ ਪਹੁੰਚੇ ਅਤੇ ਜਾਇਜ਼ਾ ਲੈਣ ਦੇ ਲਈ ਪਹੁੰਚੇ, ਜਿੱਥੇ ਤੁਸੀਂ ਤਸਵੀਰਾਂ ਵੀ ਵੇਖ ਸਕਦੇ ਹੋ ਕਿ ਪ੍ਰਤਾਪ ਸਿੰਘ ਬਾਜਵਾ ਉਹਨਾਂ ਘਰਾਂ ਦੇ ਵਿੱਚ ਜਾ ਰਹੇ ਨੇ ਜਿਨ੍ਹਾਂ ਦੇ ਵਿੱਚ ਇਹ ਮੰਦਭਾਗੀ ਘਟਨਾ ਵਾਪਰੀ ਹੈ। ਤੁਹਾਨੂੰ ਦੱਸ ਦਈਏ ਕਿ ਜ਼ਹਿਰੀਲੀ ਸ਼ਰਾਬ ਦਾ ਸੇਵਨ ਕਰਨ ਦੇ ਨਾਲ ਜਿੱਥੇ ਪੰਦਰਾਂ ਤੋਂ ਅਠਾਰਾਂ ਮਜ਼ਦੂਰਾਂ ਦੀ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ, ਉੱਥੇ ਹੀ ਪ੍ਰਤਾਪ ਸਿੰਘ ਬਾਜਵਾ ਵੱਲੋਂ ਪੀੜਤ ਪਰਿਵਾਰਾਂ ਦੇ ਨਾਲ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ, ਹਮਦਰਦੀ ਕੀਤੀ ਗਈ। ਉੱਥੇ ਹੀ ਉਹਨਾਂ ਨੇ ਪੱਤਰਕਾਰਾਂ ਨੂੰ ਜਾਣਕਾਰੀ ਸਾਂਝੀ ਕਰਦੇ ਹੋਏ ਅਤੇ ਪੰਜਾਬ ਸਰਕਾਰ ਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਇਹ ਜ਼ਿੰਮੇਵਾਰੀ ਸਿੱਧੇ ਤੌਰ ਤੇ ਆਪ ਸਰਕਾਰ ਦੀ ਬਣਦੀ ਹੈ, ਕਿਉਂਕਿ ਆਪ ਸਰਕਾਰ ਲਗਾਤਾਰ ਪਿਛਲੇ ਕਈ ਮਹੀਨਿਆਂ ਤੋਂ ਨਸ਼ੇ ਦੇ ਖਿਲਾਫ ਯੁੱਧ ਛੇੜਿਆ ਹੋਇਆ। ਇੱਕ ਪਾਸੇ ਯੁੱਧ ਛੇੜੇ ਤੇ ਦੂਜੇ ਪਾਸੇ ਅਜਿਹੀ ਘਟਨਾ ਵਾਪਰ ਜਾਣੀ ਜੋ ਕਿ ਬੇਹੱਦ ਚਿੰਤਾਜਨਕ ਬਣੀ ਹੋਈ ਹੈ।
ਹਾਂਜੀ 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 ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਡਾਇਰੈਕਟ ਰਿਸਪੌਂਸਿਬਿਲਿਟੀ ਆਪ ਦੀ ਸਰਕਾਰ ਦੀ ਹੈ।
ਹਾਂਜੀ
ਹੁਣ ਤੇ ਸਾਰੇ ਅਫੀਸ਼ੀਅਲ ਦੱਸ ਰਹੇ ਨੇ ਅਸੀਂ ਬੰਦੇ ਗ੍ਰਿਫਤਾਰ ਕਰ ਲਏ ਨੇ। ਸਾਡਾ ਕਹਿਣਾ ਹੈ ਕਿ ਕਈ ਸਾਲਾਂ ਦੀ ਇਹ ਚੀਜ਼ ਵਿਕ ਰਹੀ ਹੈ, ਉਦੋਂ ਅਜੇ ਤੱਕ ਕਿਉਂ ਇਹਨਾਂ ਨੂੰ ਬੰਦ ਨਹੀਂ ਕੀਤਾ? ਜਿਹੜੀ ਨਸ਼ੇ ਦੇ ਖਿਲਾਫ ਮੁਹਿੰਮ ਹੈ, ਉਹਦਾ ਮਕਸਦ ਕੀ ਹੋਇਆ? ਅੱਜ ਗਰਾਊਂਡ ਰਿਐਲਿਟੀਜ਼ ਤੁਹਾਨੂੰ ਪਤਾ ਲੱਗ ਗਈਆਂ। ਇੱਕ ਰਾਤ ਦੇ ਵਿੱਚ ਮਜੀਠੇ ਹਲਕੇ 'ਚ ਸੋਲਾਂ ਆਦਮੀਆਂ ਦੀ ਮੌਤਾਂ ਹੋ ਚੁੱਕੀਆਂ ਨੇ, ਅੱਠ ਤੋਂ ਦਸ ਕ੍ਰਿਟੀਕਲ ਹਾਲਤ 'ਚ ਪਏ। ਤੋ that means it's a complete failed government. ਇਹਨਾਂ ਦੀ ਇੰਟੈਲੀਜੈਂਸ ਕਿੱਥੇ ਸੀ? ਆ ਤੁਹਾਡੇ ਸਾਹਮਣੇ ਹੀ ਹੈ ਜੋ ਕੁਝ ਹੋ ਰਿਹਾ ਜੀ। ਇਸ ਤੋਂ ਵੱਡੀ ਅਨਫੋਰਚੂਨੇਟ ਗੱਲ ਕੀ, ਗਰੀਬ ਲੋਕ ਨੇ ਵਿਚਾਰੇ ਸਾਰੇ।
ਕਈਆਂ ਦੇ ਬੱਚੇ ਹੀ ਰਹਿ ਗਏ ਇਕੱਲੇ ਮਾਂ ਪਿਓ।
ਕਈਆਂ ਦੇ ਕੱਲ ਕ੍ਰੀਮੇਸ਼ਨ ਵੀ ਹੋ ਚੁੱਕੀ ਬਾਜਵਾ ਸਾਹਿਬ।
ਕ੍ਰੀਮੇਸ਼ਨ ਹੁਣ ਇਸ ਗੱਲ ਦਾ ਤੇ ਮੈਨੂੰ ਵੀ ਬਾਹਰ ਇਹ ਦੱਸਿਆ ਗਿਆ ਕਿ ਜਿਹੜੇ ਉਹਦੇ ਚ ਪੋਸਟਮਾਰਟਮ ਕਰਾਏ ਗਏ, ਨਹੀਂ ਕਰਾਏ ਗਏ, ਇਹ ਤਾਂ ਸਰਕਾਰ ਹੀ ਦੱਸੇਗੀ ਜੀ। Do they want to do they want to cover it up?
ਜ਼ਿੰਮੇਵਾਰੀ ਤੈਅ ਹੋਣੀ ਲਾਜ਼ਮੀ ਹੈ।
ਇਹ ਤੇ ਹੁਣ
ਅੰਕੜੇ ਬਚਾ ਅੰਕੜੇ ਘੱਟ ਕਰਨ ਦੀ ਕੋਸ਼ਿਸ਼ ਹੈ, ਬਚਾਉਣ ਦੀ ਕੋਸ਼ਿਸ਼ ਹੈ।
ਜ਼ਿੰਮੇਵਾਰੀ
ਹਾਂਜੀ, ਦੇਖੋ, ਮੈਂ ਕੁਝ ਨਹੀਂ ਇਹਦੇ ਤੇ ਕਹਿ ਸਕਦਾ, ਮੈਨੂੰ ਤੇ ਜੋ ਤੁਸੀਂ ਦੱਸ ਰਹੇ ਹੋ ਮੈਂ ਉਹ ਹੀ ਗੱਲ ਕਹਿ ਰਿਹਾ, ਪਰ ਸਾਰੀ ਚੀਜ਼ ਦੀ ਤਹਿਕੀਕਾਤ ਇਮਾਨਦਾਰੀ ਨਾਲ ਹੋਣੀ ਚਾਹੀਦੀ।
ਅੰਕੜੇ ਘੱਟ।
ਮੈਂ ਇੰਨੀ ਗੱਲ ਚੀਫ ਮਿਨਿਸਟਰ ਨੂੰ ਕਹੂੰਗਾ ਜੇ ਇੱਥੇ ਆਏ ਹੋ, ਇਮਾਨਦਾਰੀ ਨਾਲ ਤਹਿਕੀਕਾਤ ਕਰਿਓ।
ਬਾਜਵਾ ਸਾਹਿਬ,
ਜੋ ਆਦਤਾਂ ਨੇ ਕਿ ਇੱਥੇ ਆਣਾ, ਗੱਲਬਾਤ ਕਰਨੀ, ਫੇਰ ਲੋਕਾਂ ਨੂੰ ਵਾਅਦੇ ਕਰਨੇ, ਵਾਅਦਾ ਖਿਲਾਫੀ ਕਰਨੀ ਤੇ ਫਿਰ ਚਲੇ ਜਾਣਾ, ਉਹਦਾ ਕੋਈ ਮਕਸਦ ਨਹੀਂ।
ਬਾਜਵਾ ਸਾਹਿਬ, ਕਾਂਗਰਸ
ਤੁਹਾਨੂੰ ਤੁਹਾਨੂੰ ਦੇਖ ਰਹੇ ਨੇ ਸੀਐਮ ਸਾਹਿਬ, ਹੁਣੇ ਹੁਣੇ ਐਸਐਚਓ ਤੇ ਡੀਐਸਪੀ ਜਿਹੜਾ ਸਸਪੈਂਡ ਕਰ ਦਿੱਤੇ ਨੇ ਜੀ, ਹੁਣੇ ਹੁਣੇ ਕੀਤੇ ਨੇ, ਆਰਡਰ ਆ ਗਏ ਜੀ।
ਜ਼ਿੰਮੇਵਾਰ ਬਾਜਵਾ ਸਾਹਿਬ, ਜ਼ਿੰਮੇਵਾਰ ਕਿਹਨੂੰ ਮੰਨਦੇ ਇਸ ਚੀਜ਼ ਦੇ? ਪਾਲਿਸੀ ਨੂੰ ਮੰਨਦੇ ਹੋ ਕਿ
ਯਾਰ, ਉਹ ਕਿਸੇ ਨੂੰ ਸਸਪੈਂਡ ਕਰਨਾ ਨਾ ਕਰਨਾ, ਉਹ ਤਾਂ ਸਰਕਾਰ ਦਾ ਕੰਮ ਹੈ ਨਾ, ਉਹ ਮੇਰਾ ਕੰਮ ਹੈ।
ਬਾਜਵਾ ਇੱਧਰ ਹੋ ਗਏ ਜੀ।
ਬਾਜਵਾ ਸਾਹਿਬ, ਕਾਂਗਰਸੀ ਸਰਕਾਰ।
ਜੀ ਜੀ